ਤੁਸੀਂ ਵੀ ਕੋਈ ਰਾਈਡ ਬੁੱਕ ਕਰਵਾਉਣਾ ਹੈ ਤਾਂ ਹੁਣ ਸੰਭਲ ਕੇ। ਜਦੋਂ ਇੱਕ ਲੜਕੀ ਸੀਪੀ ਮਾਲ ਤੋਂ ਇੱਕ ਰਾਈਡ ਬੁੱਕ ਕਰਵਾਉਂਦੀ ਹੈ ਤਾਂ ਜਦੋਂ ਰਾਈਡ ਬੁੱਕ ਪਹੁੰਚਦਾ ਤਾਂ ਕਰਵਾਉਂਦੀ ਤਾਂ ਮੋਟਰਸਾਈਕਲ ਬੁੱਕ ਹੈ, ਲੇਕਿਨ ਉੱਥੇ ਗੱਡੀ ਵਾਲਾ ਪਹੁੰਚਦਾ ਵੀ ਮੇਰੇ ਕੋਲ ਜਿਹੜੀ ਗੱਡੀ ਔਰ ਮੋਟਰਸਾਈਕਲ ਜਿਹੜਾ ਸੇਮ ਹੈ, ਇਸੇ ਕਰਕੇ ਮੈਂ ਆ ਗਿਆ। ਉਸ 'ਤੇ ਵਿਸ਼ਵਾਸ ਕਰਕੇ ਉਹ ਬੈਠ ਜਾਂਦੀ ਹੈ ਤੇ ਫਿਰ ਅੱਗੋਂ ਉਹਦੇ ਨਾਲ ਛੇੜਛਾੜ ਹੁੰਦੀ ਹੈ।
ਗੱਡੀ ਨੂੰ ਇਕਾਂਤ ਵਾਲੇ ਪਾਸੇ ਲੈ ਕੇ ਜਾਣ ਲੱਗਿਆ ਤੇ ਉਹਨੇ ਰੌਲਾ ਪਾਇਆ ਤੇ ਉਹਨੇ ਗੱਡੀ ਤੋਂ ਰੋਕ ਕੇ ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ। ਕੱਲ ਅਸੀਂ ਇਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਅੱਜ ਉਹਨੂੰ ਅਦਾਲਤ 'ਚ ਪੇਸ਼ ਕਰਾਂਗੇ।
ਉਹਦਾ ਮੋਬਾਈਲ ਵੀ ਕਹਿੰਦਾ ਸੀ, ਕਹਿ ਰਹੀ ਸੀ ਕਿ ਮੇਰਾ ਸਨੈਚ ਕਰ ਲਿਆ ਗਿਆ, ਉਹ ਕੀ ਸੀ?
ਹਾਂਜੀ, ਉਹ ਕੀ ਕਹਿੰਦੇ, ਉਹ ਮੋਬਾਈਲ ਵੀ ਉਹ ਗੱਡੀ 'ਚ ਹੀ ਉਹ ਨਾਲ ਉਹਦੇ ਲੈ ਗਿਆ ਸੀ ਤੇ ਉਹ ਵੀ ਅਸੀਂ ਇਹਦੇ 'ਚ ਅੱਜ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਉਹ ਵੀ ਸਾਰਾ ਕੁਝ ਰਿਕਵਰ ਕਰਾਂਗੇ। ਜਦੋਂ ਕੋਈ ਤੁਹਾਨੂੰ ਐਂ ਲੱਗਦਾ ਹੈ ਜਿੱਥੋਂ ਤੁਸੀਂ ਜਿਹੜੀ ਰਾਈਡ ਬੁੱਕ ਕੀਤੀ ਹੁੰਦੀ ਹੈ, ਸੇਮ ਰਾਈਡ ਕਦੀ ਵੀ ਦੂਸਰੀ ਰਾਈਡ ਤੇ ਨਹੀਂ ਬਹਿਣਾ ਚਾਹੀਦਾ। ਜਿੱਦਾਂ ਇਹਦੇ 'ਚ ਉਹਨਾਂ ਨੇ ਕੀਤੀ ਤੇ ਆਪਣੇ ਮੋਟਰਸਾਈਕਲ ਦੀ ਰਾਈਡ ਬੁੱਕ ਸੀ ਤੇ ਕਾਰ ਲੈ ਕੇ ਜਦੋਂ ਆਇਆ ਤੇ ਉਹਨੂੰ ਉਸ ਗੱਲ ਦੇ ਵਿੱਚ ਲੜਕੀ ਨੂੰ ਨਹੀਂ ਸੀ ਉਹਦੇ ਵਿੱਚ ਬਹਿਣਾ ਚਾਹੀਦਾ। ਓਲਾ ਉਬਰ ਦੇ ਜਿੰਨੇ ਵੀ ਪ੍ਰਧਾਨ ਹੈ, ਜਿੰਨੀਆਂ ਇਹਦੇ ਵਿੱਚ ਇਹ ਚੱਲਦੀਆਂ ਐਪਸ ਚੱਲਦੀਆਂ, ਉਹਨਾਂ ਨੂੰ ਅਸੀਂ ਬੁਲਾ ਕੇ ਦੁਬਾਰਾ ਫਿਰ ਉਹਨਾਂ ਨੂੰ ਦੱਸਾਂਗੇ ਤਾਂ ਕਿ ਉਹ ਅੱਗੇ ਵੀ ਬਰੀਫਿੰਗ ਤੇ ਡੀਬਰੀਫਿੰਗ ਕਰਦੇ ਰਹਿਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਤੁਸੀਂ ਵੀ ਕੋਈ ਰਾਈਡ ਬੁੱਕ ਕਰਵਾਉਣਾ ਹੈ ਤਾਂ ਹੁਣ ਸੰਭਲ ਕੇ। ਇਸ ਤਰ੍ਹਾਂ ਦੀ ਘਟਨਾ ਇੱਕ ਸੁਹਾਣੇ ਥਾਣੇ ਦੇ ਵਿੱਚ ਨਿਕਲ ਕੇ ਆਈ ਹੈ, ਜਦੋਂ ਇੱਕ ਲੜਕੀ ਸੀਪੀ ਮਾਲ ਤੋਂ ਇੱਕ ਰਾਈਡ ਬੁੱਕ ਕਰਵਾਉਂਦੀ ਹੈ ਤਾਂ ਜਦੋਂ ਰਾਈਡ ਬੁੱਕ ਪਹੁੰਚਦਾ ਤਾਂ ਕਰਵਾਉਂਦੀ ਤਾਂ ਮੋਟਰਸਾਈਕਲ ਬੁੱਕ ਹੈ, ਲੇਕਿਨ ਉੱਥੇ ਗੱਡੀ ਵਾਲਾ ਪਹੁੰਚਦਾ। ਉਸ ਨੂੰ ਦੇਖ ਕੇ ਜਦੋਂ ਆਪਸ ਦੇ ਵਿੱਚ ਕਹਿੰਦਾ ਵੀ ਮੈਂ ਤਾਂ ਰਾਈਡ ਮੋਟਰਸਾਈਕਲ ਬੁੱਕ ਕਰਵਾਇਆ ਸੀ ਗੱਡੀ, ਫਿਰ ਉਹ ਦੱਸਦਾ ਕਾਰਨ ਵੀ ਮੇਰੇ ਕੋਲ ਜਿਹੜੀ ਗੱਡੀ ਔਰ ਮੋਟਰਸਾਈਕਲ ਜਿਹੜਾ ਸੇਮ ਹੈ, ਇਸੇ ਕਰਕੇ ਮੈਂ ਆ ਗਿਆ। ਉਸ 'ਤੇ ਵਿਸ਼ਵਾਸ ਕਰਕੇ ਉਹ ਬੈਠ ਜਾਂਦੀ ਹੈ ਤੇ ਫਿਰ ਅੱਗੋਂ ਉਹਦੇ ਨਾਲ ਛੇੜਛਾੜ ਹੁੰਦੀ ਹੈ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਡੀਐਸਪੀ ਸਿਟੀ 2 ਐਚਐਸ ਬਲ ਨੇ, ਉਹਨਾਂ ਨਾਲ ਕੀ ਸਰ ਪੂਰਾ ਮਾਮਲਾ ਕੀ ਹੈ ਨਿਕਲ ਗਿਆ?
ਬੇਸਿਕਲੀ ਇੱਕ ਸਾਡੀ ਮਦਈ ਮੁਕੱਦਮਾ 217 ਨੰਬਰ ਮੁਕੱਦਮੇ ਦੀ ਜਿਹੜੀ ਮਦਈ ਮੁਕੱਦਮਾ ਹੈ, ਉਹਨੇ ਇੱਕ ਰਾਈਡ ਬੁੱਕ ਕੀਤੀ ਸੀਗੀ ਤੇ ਰਾਈਡ ਜਦੋਂ ਉਹਨੇ ਕੀਤੀ ਤੇ ਮੋਟਰਸਾਈਕਲ ਦੀ ਬੁੱਕ ਸੀਗੀ, ਪਰ ਉਹਨੇ ਬਾਅਦ 'ਚ ਕਾਰ ਲੈ ਕੇ ਜਿਹੜਾ ਸਾਡਾ ਦੋਸ਼ੀ ਹੈ ਭਗਵਾਨ ਦਾਸ ਪੁੱਤਰ ਬਾਬਾ ਰਾਮ, ਵਾਸੀ ਨੂਰਪੁਰ ਬੇਦੀ, ਇਹਨੇ ਆ ਕੇ ਜਦੋਂ ਉਹਦੇ ਕੋਲ ਖੜਿਆ ਤੇ ਉਹ ਵੀ ਬੜੀ ਹੈਰਾਨ ਸੀ ਮਦਈ ਮੁਕੱਦਮਾ ਵੀ ਮੈਂ ਰਾਈਡ ਤੇ ਮੋਟਰਸਾਈਕਲ ਦੀ ਬੁੱਕ ਕੀਤੀ ਹੈ ਪਰ ਤੁਸੀਂ ਕਾਰ ਲੈ ਕੇ ਆਏ ਹੋ। ਉਹਨੇ ਫਿਰ ਦੱਸਿਆ ਵੀ ਮੇਰੇ ਕੋਲ ਦੋਵੇਂ ਰਾਈਡਾਂ ਤੇ ਕਾਰ ਵੀ ਹੈ ਤੇ ਮੋਟਰਸਾਈਕਲ ਵੀ, ਮੈਂ ਆਪਣੇ ਘਰ ਜਾ ਰਿਹਾ ਸੀ ਤੇ ਮੈਂ ਜਾਂਦਾ ਜਾਂਦਾ ਤੁਹਾਨੂੰ ਉੱਥੇ ਛੱਡ ਦੂੰਗਾ। ਤੇ ਉਹ ਪਹਿਲਾਂ ਤੇ ਉਹਨੂੰ ਕੀ ਕਹਿੰਦੇ, ਉਹਨੂੰ ਬੜਾ ਸ਼ੱਕ ਨਾ ਹੋਇਆ। ਫਿਰ ਜਦੋਂ ਉਹ ਗੱਡੀ ਨੂੰ ਇਕਾਂਤ ਵਾਲੇ ਪਾਸੇ ਲੈ ਕੇ ਜਾਣ ਲੱਗਿਆ ਤੇ ਉਹਨੇ ਰੌਲਾ ਪਾਇਆ ਤੇ ਉਹਨੇ ਗੱਡੀ ਤੋਂ ਰੋਕ ਕੇ ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਤੇ ਨਾਲ ਹੀ ਉਹਦੇ 'ਚ ਮਤਲਬ ਜਦੋਂ ਉਹਦੇ ਬਚਾਅ ਦੇ ਵਿੱਚ ਜਦੋਂ ਬਚਾ ਰਹੇ ਸੀ, ਉਹਦੀ ਗੱਡੀ ਦੀ ਚਾਬੀ ਵੀ ਵੱਜੀ ਹੈ। ਤੇ ਉਹ ਜੋ ਮਦਈ ਮੁਕੱਦਮਾ ਨੂੰ ਅਸੀਂ ਮੈਡੀਕਲ ਕਰਾ ਕੇ ਉਹਦੇ ਦੋਸ਼ੀ ਭਗਵਾਨ ਦਾਸ ਦੇ ਖਿਲਾਫ ਮੁਕੱਦਮਾ ਨੰਬਰ 217 ਡੇਟਡ 26/8 ਅੰਡਰ ਸੈਕਸ਼ਨ 74, 351 ਦੀ 2, 304 ਦੀ 2 BNS ਦੇ ਤਹਿਤ ਥਾਣਾ ਸੋਹਾਣਾ 'ਚ ਮੁਕੱਦਮਾ ਦਰਜ ਕੀਤਾ ਸੀਗਾ, ਜੋ ਕੱਲ ਅਸੀਂ ਇਹ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਤੇ ਨਾਲ ਹੀ ਅੱਜ ਉਹਨੂੰ ਅਦਾਲਤ 'ਚ ਪੇਸ਼ ਕਰਾਂਗੇ।
ਇੱਕ ਤਾਂ ਮੋਬਾਈਲ ਵੀ ਕਹਿੰਦਾ ਸੀ, ਕਹਿ ਰਹੀ ਸੀ ਕਿ ਮੇਰਾ ਸਨੈਚ ਕਰ ਲਿਆ ਗਿਆ, ਉਹ ਕੀ ਸੀ?
ਹਾਂਜੀ, ਉਹ ਕੀ ਕਹਿੰਦੇ, ਉਹ ਮੋਬਾਈਲ ਵੀ ਉਹ ਗੱਡੀ 'ਚ ਹੀ ਉਹ ਨਾਲ ਉਹਦੇ ਲੈ ਗਿਆ ਸੀ ਤੇ ਉਹ ਵੀ ਅਸੀਂ ਇਹਦੇ 'ਚ ਅੱਜ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਉਹ ਵੀ ਸਾਰਾ ਕੁਝ ਰਿਕਵਰ ਕਰਾਂਗੇ।
ਸਰ, ਇੱਕ ਵੱਡੀ ਘਟਨਾ ਹੈ ਕਿਉਂਕਿ ਇੱਕ ਟੈਕਸੀ ਬੁਲਾ ਕੇ ਬਚਾ, ਕਿਉਂਕਿ ਲੜਕੀਆਂ ਬਥੇਰੀਆਂ ਜਿਹੜੀਆਂ ਕਿ ਕਾਲ ਸੈਂਟਰ 'ਚ ਵੀ ਕੰਮ ਕਰਦੀਆਂ, ਉਹਨਾਂ ਨੂੰ ਰਾਤ ਨੂੰ 11 ਵਜੇ ਵੀ ਜਾਣਾ ਪੈਂਦਾ, ਤੇ ਫਿਰ ਕਿਸ ਤਰ੍ਹਾਂ ਵਿਸ਼ਵਾਸ ਕਿਸ ਤਰ੍ਹਾਂ ਕਰਨਗੀਆਂ ਜੀ ਇਸ ਤਰ੍ਹਾਂ?
ਮੈਂ ਤੁਹਾਨੂੰ ਇਹਦੇ ਵਿੱਚ ਇੱਕੋ ਹੀ ਉਹ ਹੈ ਵੀ ਜਦੋਂ ਕੋਈ ਤੁਹਾਨੂੰ ਐਂ ਲੱਗਦਾ ਹੈ ਜਿੱਥੋਂ ਤੁਸੀਂ ਜਿਹੜੀ ਰਾਈਡ ਬੁੱਕ ਕੀਤੀ ਹੁੰਦੀ ਹੈ, ਸੇਮ ਰਾਈਡ ਕਦੀ ਵੀ ਦੂਸਰੀ ਰਾਈਡ ਤੇ ਨਹੀਂ ਬਹਿਣਾ ਚਾਹੀਦਾ। ਜਿੱਦਾਂ ਇਹਦੇ 'ਚ ਉਹਨਾਂ ਨੇ ਕੀਤੀ ਤੇ ਆਪਣੇ ਮੋਟਰਸਾਈਕਲ ਦੀ ਰਾਈਡ ਬੁੱਕ ਸੀ ਤੇ ਕਾਰ ਲੈ ਕੇ ਜਦੋਂ ਆਇਆ ਤੇ ਉਹਨੂੰ ਉਸ ਗੱਲ ਦੇ ਵਿੱਚ ਲੜਕੀ ਨੂੰ ਨਹੀਂ ਸੀ ਉਹਦੇ ਵਿੱਚ ਬਹਿਣਾ ਚਾਹੀਦਾ। ਇਸ ਕਰਕੇ ਮੋਹਾਲੀ ਜਿਹੜਾ ਹੈ ਦਿਨ ਰਾਤ 24 ਘੰਟੇ ਚੱਲਦਾ ਹੈ। ਇਹ ਸ਼ਹਿਰ ਜਿਉਂ-ਜਿਉਂ ਤਰੱਕੀ ਕਰਦਾ ਹੈ ਤੇ 24x7 ਸ਼ਹਿਰ ਨੇ ਚੱਲਣਾ ਹੁੰਦਾ ਹੈ। ਇਸ ਕਰਕੇ ਤੁਹਾਨੂੰ ਬੱਚਿਆਂ ਨੂੰ ਵੀ ਮੈਂ ਆਪ ਦੇ ਮਾਧਿਅਮ ਰਾਹੀਂ ਇਹ ਅਲਰਟਨੈਸ ਕਰਨੀ ਚਾਹੁੰਦਾ ਵੀ ਤੁਸੀਂ ਜੋ ਕੋਈ ਰਜਿਸਟਰਡ ਹੋ ਕੇ ਆਊਗਾ ਉਹਦੇ ਤੇ ਹੀ ਆਪਾਂ ਨੂੰ ਜਾਣਾ ਬਣਦਾ ਹੈ, ਨਾ ਕਿ ਕੋਈ ਹੋਰ ਕਿਸੇ ਵਹੀਕਲ ਤੇ ਨਹੀਂ ਜਾਣਾ ਚਾਹੀਦਾ। ਇਸ ਗੱਲ ਦੀ ਪ੍ਰੀਕਾਸ਼ਨ ਬੱਚਿਆਂ ਨੂੰ ਵੀ, ਲੜਕੀਆਂ ਨੂੰ ਵੀ ਲੈਣੀ ਚਾਹੀਦੀ।
ਸਰ, ਪੁਲਿਸ ਲਗਾਤਾਰ ਅਵੇਅਰ ਵੀ ਕਰਦੀ ਹੈ ਵੀ ਜਦੋਂ ਤੁਸੀਂ ਰਾਈਡ ਕੋਈ ਬੁੱਕ ਕਰੋ, ਤੁਹਾਡੇ ਕੋਲ ਆਉਂਦੀ ਹੈ, ਉਹਦੀ ਬਕਾਇਦਾ ਗੱਡੀ ਦੀ ਜਾਂ ਆਟੋ ਦੀ ਫੋਟੋ ਖਿੱਚੋ, ਆਪਣੇ ਕਿਸੇ ਜਾਣਕਾਰ ਨੂੰ ਭੇਜੋ, ਉਹਦਾ ਨੰਬਰ ਵੀ ਜਾਣਕਾਰ ਨੂੰ ਭੇਜੋ, ਤਾਂ ਕਿ ਡਰਾਈਵਰ ਦਾ ਵੀ ਪਤਾ ਲੱਗੇ ਵੀ ਆਹ ਮੈਂ ਗੱਡੀ ਤੇ ਆ ਰਹੀ ਹਾਂ, ਇੰਨੇ ਵਜੇ ਆ ਰਹੀ ਹਾਂ, ਤਾਂ ਕਿ ਥੋੜਾ ਥੋੜਾ ਜਿਹੜਾ ਡਰਾਈਵਰ ਵੀ ਅਲਰਟ ਹੋਵੇ ਜਾਂ ਕਿ ਇਹੋ ਜਿਹੇ ਸ਼ਰਾਰਤੀ ਅਨਸਰ ਉਹ ਵੀ ਅਲਰਟ ਹੋ ਜਾਣ ਵੀ ਮੇਰੀ ਫੋਟੋ ਵੀ ਚਲੀ ਗਈ, ਮੇਰਾ ਗੱਡੀ ਨੰਬਰ ਹੈ।
ਬਿਲਕੁਲ, ਇਹ ਇੱਕ SOP type ਹੀ ਬੰਦੇ ਨੂੰ ਪ੍ਰੋਟੋਕਾਲ ਹੀ ਬਣਾ ਲੈਣਾ ਚਾਹੀਦਾ ਹੈ। ਜਦੋਂ ਵੀ ਕੋਈ ਆਵੇ, ਜਿਹੜੇ ਬੰਦੇ ਦੇ ਮਨ 'ਚ ਕੋਈ ਖੋਟ ਨਹੀਂ, ਭਾਵੇਂ ਉਹਦੀ ਗੱਡੀ ਦਾ ਨੰਬਰ ਨੋਟ ਹੋਵੇ, ਭਾਵੇਂ ਉਹਦੀ ਫੋਟੋ ਖਿੱਚੀ ਜਾਵੇ, ਉਹਦੇ 'ਚ ਕੋਈ ਉਹ ਨਹੀਂ ਹੈ। ਇਸ ਕਰਕੇ ਤੁਹਾਨੂੰ ਇਹ ਅਸੀਂ ਬਾਰ-ਬਾਰ ਅਵੇਅਰਨੈਸ ਕੈਂਪ ਲਗਾ ਕੇ ਵੀ, ਹੋਰ ਵੀ ਸਾਂਝ ਦੀਆਂ ਮੀਟਿੰਗਾਂ 'ਚ ਤੇ ਥਾਣੇ ਵਾਈਜ਼ ਵੀ ਅਸੀਂ ਜਿਹੜੀਆਂ ਮੀਟਿੰਗਾਂ ਦੇ ਵਿੱਚ ਅਸੀਂ ਇਹ ਅਕਸਰ ਹੀ ਇਹ ਗੱਲਾਂ ਤੋਂ ਲੋਕਾਂ ਨੂੰ ਅਵੇਅਰ ਕਰਦੇ ਹਾਂ, ਪਰ ਕਿਤੇ ਨਾ ਕਿਤੇ ਬੰਦੇ ਜਦੋਂ ਥੋੜੀ ਜਿਹੀ ਵੀ ਅਣਭੋਲ ਪੁਣੇ ਦੇ ਵਿੱਚ ਜ਼ਰੂਰ ਉਲਝ ਜਾਂਦੇ ਆ।
ਸਰ, ਆਮ ਫੋਰਨ ਕੰਟਰੀਆਂ ਵਿੱਚ ਦੇਖਿਆ ਕਿ ਗੱਡੀਆਂ ਦੇ ਵਿੱਚ ਨਾ ਅੰਦਰ ਵੀ ਕੈਮਰੇ ਲੱਗੇ ਹੋਏ ਨੇ, ਸਾਰੀ ਚੀਜ਼ ਰਿਕਾਰਡ ਵੀ ਹੁੰਦੀ ਹੈ। ਜਿਸ ਤਰ੍ਹਾਂ ਉਹ ਐਕਸੀਡੈਂਟ ਹੋਇਆ USA ਦੇ ਵਿੱਚ, ਉਹ ਕਿੱਦਾਂ ਸਾਰਾ ਕੁਝ ਰਿਕਾਰਡ ਹੋ ਗਿਆ, ਸਾਰਾ ਕੁਝ ਪਤਾ ਲੱਗ ਗਿਆ। ਵੀ ਇਸ ਤਰ੍ਹਾਂ ਕੋਈ ਟੈਕਸੀ ਵਾਲੇ ਨਾਲ ਵੀ ਮੀਟਿੰਗ ਕਰਾਂਗੇ ਵੀ ਤਾਂ ਕਿ ਅੰਦਰ ਕੈਮਰੇ ਲੱਗੇ ਹੋਣ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਡਰ ਰਵੇ ਵੀ ਕਿਤੇ ਨਾ ਕਿਤੇ ਸਾਡੀ ਰਿਕਾਰਡਿੰਗ ਹੋ ਰਹੀ ਹੈ।
ਬਿਲਕੁਲ, ਅਸੀਂ ਓਲਾ ਉਬਰ ਦੇ ਜਿੰਨੇ ਵੀ ਪ੍ਰਧਾਨ ਹੈ, ਮੈਂ ਉਹਨਾਂ ਦੇ ਨਾਲ ਅਸੀਂ ਫਿਰ ਦੁਬਾਰਾ, ਮਤਲਬ ਵੈਸੇ ਤੇ ਅਸੀਂ ਮਹੀਨੇ ਬਾਅਦ ਜਾਂ 15 ਦਿਨਾਂ ਬਾਅਦ ਮੀਟਿੰਗ ਕਰਦੇ ਰਹਿੰਦੇ ਹਾਂ। ਉਹਨਾਂ ਨੂੰ ਵੱਖ-ਵੱਖ ਸਾਡੇ ਟ੍ਰੈਫਿਕ ਕਾਊਂਟਰ ਪਾਰਟਸ ਵੀ ਸਾਨੂੰ ਉਹਨਾਂ ਨੂੰ ਅਵੇਅਰਨੈਸ ਕਰਦੇ ਰਹਿੰਦੇ ਆ, ਪਰ ਮੈਂ ਵੀ ਆਪਣੇ ਤੌਰ ਤੇ ਓਲਾ ਉਬਰ ਤੇ ਹੋਰ ਵੀ ਜਿੰਨੀਆਂ ਇਹਦੇ ਵਿੱਚ ਇਹ ਚੱਲਦੀਆਂ ਐਪਸ ਚੱਲਦੀਆਂ, ਉਹਨਾਂ ਨੂੰ ਅਸੀਂ ਬੁਲਾ ਕੇ ਦੁਬਾਰਾ ਫਿਰ ਉਹਨਾਂ ਨੂੰ ਦੱਸਾਂਗੇ ਤਾਂ ਕਿ ਉਹ ਅੱਗੇ ਵੀ ਬਰੀਫਿੰਗ ਤੇ ਡੀਬਰੀਫਿੰਗ ਕਰਦੇ ਰਹਿਣ।
ਬਿਲਕੁਲ, ਹੁਣ ਕੁਝ ਨਾ ਕੁਝ ਤੁਹਾਨੂੰ ਵੀ ਸੁਚੇਤ ਹੋਣ ਦੀ ਲੋੜ ਹੈ, ਕਿਤੇ ਨਾ ਕਿਤੇ ਤੁਹਾਨੂੰ ਵੀ ਸਮਝਦਾਰੀ ਦੀ ਲੋੜ ਹੈ। ਜਦੋਂ ਵੀ ਕਦੇ ਰਾਈਡ ਬੁੱਕ ਕਰਵਾਉਣੇ ਹੋ ਤਾਂ ਜਿਹੜੀ ਵੀ ਗੱਡੀ ਆਈ ਉਹਦਾ ਨੰਬਰ ਤੇ ਬਕਾਇਦਾ ਉਹਦਾ ਮੋਬਾਈਲ ਨੰਬਰ, ਜਿਹੜਾ ਵੀ ਡਰਾਈਵਰ ਹੈ ਉਹਨੂੰ ਕਿਤੇ ਨਾ ਕਿਤੇ ਤੁਸੀਂ ਆਪਣੇ ਕਿਸੇ ਜਾਣਕਾਰ ਨੂੰ ਭੇਜੋ ਔਰ ਉਹਦੀ ਬਕਾਇਦਾ ਫੋਟੋ ਖਿੱਚੋ। ਡਰਾਈਵਰ ਨੂੰ ਵੀ ਪਤਾ ਚੱਲੇ ਵੀ ਮੇਰੀ ਗੱਡੀ ਦੀ ਫੋਟੋ ਖਿੱਚੀ ਗਈ ਹੈ, ਇਹ ਕਿਤੇ ਨਾ ਕਿਤੇ ਮੇਰੀ ਵੀ ਫੋਟੋ ਖਿੱਚੀ, ਤਾਂ ਕਿ ਉਸ ਨੂੰ ਵੀ ਡਰ ਬਣਿਆ ਰਹੇ ਔਰ ਇਹੋ ਜਿਹੀ ਅਗਰ ਹਰਕਤ ਦਿਮਾਗ 'ਚ ਸੋਚ ਕੇ ਵੀ ਆਇਆ ਤਾਂ ਇਹੋ ਜਿਹੀ ਹਰਕਤ ਉਹ ਨਾ ਕਰ ਸਕੇ। ਮੋਹਾਲੀ ਤੋਂ Rozana spokesman ਲਈ ਭੁਪਿੰਦਰ ਬੱਬਰ।